ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਆਪਾਂ ਗੱਲ ਕਰਦੇ ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ 18 ਦਸੰਬਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ। ਪਹਿਲਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ Kamalpura, ਜ਼ਿਲ੍ਹਾ ਲੁਧਿਆਣਾ ਵਿੱਚ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਗਏ। ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਹਾਕਮ ਵਾਲਾ, ਜਿਸ ਨੇ 1 ਲੱਖ ਰੁਪਏ ਦਾ ਇਨਾਮ ਹਾਸਿਲ ਕੀਤਾ, 21 ਨੰਬਰ ਪ੍ਰਾਪਤ ਕੀਤੇ। ਸੈਕਿੰਡ ਟੀਮ ਰਹੀ ਬਾਹੂ ਅਕਬਰਪੁਰ ਹਰਿਆਣਾ, ਜਿਸ ਨੇ 75,000 ਰੁਪਏ ਦਾ ਇਨਾਮ ਹਾਸਿਲ ਕੀਤਾ, 16.5 ਅੰਕ ਪ੍ਰਾਪਤ ਕੀਤੇ। ਜੇ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ ਮਿੱਤਰੋ, ਬੈਸਟ ਰੇਡਰ ਰਿਹਾ ਬੂਰੀਆ ਸਿਸਰ, ਜਿਸ ਨੇ 10 ਕਬੱਡੀਆਂ ਪਾ ਕੇ 9 ਨੰਬਰ ਹਾਸਿਲ ਕੀਤੇ। ਬੈਸਟ ਜਾਫੀ ਰਿਹਾ ਜੱਗੂ ਹਾਕਮ ਵਾਲੀਆ, ਰੈਂਬੋ ਜਾਫੀ, 6 ਜੱਫੇ ਲਾਏ ਚੋਬਰ ਨੇ, ਕਹਿੰਦੇ ਸਿਰਾ ਕਰਵਾਤਾ। ਅੱਜ ਬੈਸਟਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਗਏ। ਇੱਥੇ ਕਹਿੰਦੇ ਅੱਜ ਜਾਫੀਆਂ ਨੇ ਕਬੱਡੀਆਂ ਪਾਈਆਂ। ਅੱਜ ਇੱਥੇ ਜੱਗੂ ਨੇ ਵੀ ਕਬੱਡੀਆਂ ਪਾਈਆਂ, ਗੁਰਵਿੰਦਰ ਘਾਂਗੇ ਵਾਲੇ ਨੇ ਵੀ, ਸ਼ੀਲੂ ਨੇ ਵੀ ਕਬੱਡੀਆਂ ਪਾਈਆਂ ਤੇ ਪ੍ਰਤਾਪ ਕੰਡਿਆਣੇ ਵਾਲੇ ਨੇ ਵੀ, ਜਾਫੀ ਨੇ ਕਬੱਡੀਆਂ ਪਾਈਆਂ। ਸਿਰਾ ਕਰਵਾਤਾ ਕਮਾਲਪੁਰੇ ਵਾਲਿਆਂ ਨੇ ਖੇਡ ਕਬੱਡੀ ਕੱਪ ਤੇ। ਐਂਡ ਹੋ ਗਿਆ ਮਿੱਤਰੋ, ਇਦੋਂ ਉੱਤੇ ਕੁਛ ਨਹੀਂ। ਮੈਚ ਵੀ ਟਾਈਮ ਸਿਰ ਚੱਲ ਕੇ ਟਾਈਮ ਸਿਰ ਹੀ ਸਮਾਪਤ ਹੋ ਗਏ ਆ। 9 ਕੁ ਵਜੇ ਦੇ ਤਕਰੀਬਨ ਸਮਾਪਤੀ ਹੋ ਗਈ ਸੀ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ 2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।